ਬਰੂ ਨੂੰ ਮਾਰੇ ਹਾਨੀ ਹਰ ਪਾਤ ਜੋਗੇ ਮੈਂ ਤਰਸ ਕੇ ਲਗੇ ਨਾ ਤੱਕ ਦੇ ਉਦਾਰੇ ਤੇਰੀ ਟਿਟ ਟਿਟ ਤੱਕ ਵੀ ਸਮਾ ਲਿਖ ਰਹੀ ਜਨਮ ਕਰੂ ਸਮਾ ਲਿਖ ਰਹੀ ਜਸਵੇ ਨਿਸ਼ਾਰ ਤੇ ਕੱਢੇ ਤੇ ਤੇਰੀ ਮੇਦੀ ਤੋਂ ਬੰਨਣੇ ਤੇ ਮੇਰਾ ਵੇਦ ਵਿੱਚੋਂ ਹੀ ਤਾਂ ਫੇਰ ਤਿਰ ਬਣ ਗਿਆ ਵੇ ਬਰੂ ਸਾਵਾ ਜੀ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਅੱਜ ਸ੍ਰੀ ਆਂਗਰੇਜ਼ੀ ਦੇ ਅੰਦਰਾਮ ਆਇਆ ਮੈਂ ਹਾਲ ਹੀ ਕਿ ਜਿਹੜੇ ਮੈਂ ਇਹ ਆਲਟਰੀ ਕਰਿਆ ਮੈਂ ਵੀਰ ਆਇਆ ਹਾਂ ਜਿਹੜੇ ਬਹੁਤ ਬਹੁਤ ਧੰਨਵਾਦ ਆ ਰਿਹਾ ਤਾਂ ਤੇ ਫਿਲਮ ਦੇਖਣ ਜਿਹਨੇ ਆਇਆ ਤਾਂ ਬਹੁਤ ਸ਼ੁਕਰੀਆ ਅਲੱਗ ਇਹ ਜੀ ਕਸ਼ਮੀਰ ਚ ਸ਼ੂਟ ਹੋਈ ਆ ਜੀ ਇਹ ਲਖਨਊ ਚ ਸ਼ੂਟ ਹੋਈ ਆ ਪੰਜਾਬ ਚ ਸ਼ੂਟ ਹੋਈ ਆ ਤੁਸੀਂ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ ਅੱਜ ਰਿਲੀਜ਼ ਹੋਈ ਆ ਪੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹਨੇ ਇਹ ਤੱਕ ਮੂਵੀ ਨਹੀਂ ਦੇਖੀ ਮੈਂ ਕਹਿੰਦਾ ਹਾਂ ਮੂਵੀ ਦੇਖ ਕੇ ਆਓ ਜੀ ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਤੁਹਾਨੂੰ ਲੱਗੇਗਾ ਕਿ ਇਸ ਸਿਨੇਮਾ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ ਗੁਰੂ ਜੀ ਇੱਕ ਮੈਸੇਜ ਦਿੱਤਾ ਜਾਂਦਾ ਹਰ ਇੱਕ ਮੂਵੀ ਦੇ ਵਿੱਚ ਇਸ ਮੂਵੀ ਦੇ ਵਿੱਚ ਕੀ ਮੈਸੇਜ ਦਿੱਤਾ ਜਾਂਦਾ ਇਹਦੇ ਚ ਜੀ ਜਿਹੜਾ ਮੇਜਰ ਮੈਸੇਜ ਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਦੀ ਤੇ ਨਾਲ ਦੀ ਨਾਲ ਜਿਹੜੇ ਆ ਜਿਹੜੇ ਆਰਟਿਸਟਿਕ ਇਹਦੇ ਜਿਹੜੇ ਕੁੜੀ ਦਾ ਕਰੈਕਟਰ ਆ ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਆਰਟਿਸਟਿਕ ਜਿਹੜੇ ਬੱਚੇ ਨੇ ਜਾਂ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ ਉਹਦੀ ਗੱਲ ਸੁਣੀ ਜਾਏ ਨਾ ਕਿ ਉਹਦੇ ਨੂੰ ਮਜ਼ਾਕ ਚ ਲਿਆ ਜਾਏ ਤੋਂ ਹਾਂਜੀ ਸੋ ਪੀ ਬੈਸਟ ਸੀਨ ਕਿਹੜਾ ਰਿਹਾ ਮੂਵੀ ਦਾ ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ ਬੈਸਟ ਸੀਨ ਆਈ ਥਿੰਕ ਉਹ ਆਹੀ ਕਹਿੰਦਾ ਵੀ ਬਸ ਬਾਂਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ ਉਹ ਆ ਵਿਰੋਧ ਹੁੰਦਾ ਤੇ ਇੰਨੇ ਲੋਕ ਆਉਂਦੇ ਇੱਥੇ ਵਿਰੋਧ ਵਿਰੋਧ ਕੋਈ ਗੱਲ ਨਹੀਂ ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ ਤੁਹਾਡੇ ਪੋਰਟਫੋਲੀਓ ਫਿਲਮ ਤੇ ਸਾੜੇ ਗਏ ਸੀਗੇ ਹਾਂਜੀ ਚਨਾਵਲੋ ਹਾਂਜੀ ਕੀ ਕਹਿਣਾ ਚਾਹੁੰਦੇ ਵੀ ਫਿਲਮ ਦੇਖੋ ਕਈ ਵਾਰ ਜੋ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ ਜੇ ਆਪਾਂ ਪਹਿਲੀ ਵਾਰ ਮਿਲੇ ਇੱਕ ਦੂਜੇ ਨੂੰ ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ ਕਈ ਵਾਰ ਸਾਡੀ ਪਰਸੈਪਸ਼ਨ ਜਾਂ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ ਪਰ ਮੇਨ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾੜੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ ਲੱਗਦਾ ਹੈ ਜਿਸ ਕੱਲ ਨੂੰ ਬਰੋਦ ਉਹ ਗੱਲਾਂ ਫਿਲਮ 'ਚ ਵੀ ਨਹੀਂ ਹੁੰਦੀ ਬਿਲਕੁਲ ਨਹੀਂ ਆਈ ਜੀ ਫਿਲਮ 'ਚ ਹੁੰਦੀ ਹੈ ਲੱਗਣ ਦੇ ਤੇ ਫਿਲਮ ਦੇਖੋ ਸੋ ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਆ ਜੀ ਕੀ ਇਹ ਫਿਲਮ ਭ ਇਹ ਪਿਆਰ ਦੀ ਗੱਲ ਆ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਜੇ ਇੱਥੇ ক্রিকেট ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ ਤੇ ਫਿਲਮਾਂ ਵੀ ਮਨ ਲੱਗਦਾ ਆ ਆਪਾਂ ਬਣਾ ਸਕਦੇ ਜਿਹਦੇ ਪਿਆਰ ਦਾ ਮੈਸੇਜ ਹੋਵੇ ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਅਸੀਂ ਪਿਆਰ ਦਾ ਮੈਸੇਜ ਦੇ ਰਹੇ ਤੁਹਾਡਾ ਛੋਟਾ ਜਿਹਾ ਜੀ ਮੈਸੇਜ ਤੁਸੀਂ ਇਹ ਹੈਗੇ ਜੋ ਸਾਡੇ ਸੁਆਲ ਦੇ ਜਵਾਬ ਵਿੱਚ ਇੱਕ ਫਿਲਮ ਅੱਜ ਪਹਿਲੀ ਵਾਰ ਲਿੰਕ ਕਰਕੇ ਦਿਲੇਗਾ ਸਰ ਸਾਹਮਣੇ ਬਹੁਤ ਲੱਗਦਾ ਮੇਰਾ ਪਹਿਲਾ ਗਾਣਾ ਜੋ ਆਇਆ ਸੀ ਉਦੋਂ ਵੀ ਇਦਾਂ ਫੀਲ ਹੁੰਦਾ ਸੀ ਤੇ ਅੱਜ ਵੀ ਇਦਾਂ ਫੀਲ ਹੁੰਦਾ ਹੈ ਫੈਨਾਂ ਦੇ ਵਿੱਚ ਕਿੰਨਾ ਗੁੱਸਾ ਦੇਖਣ ਨੂੰ ਆਹ ਦੇਖੋ ਆਪਾਂ ਸੋ ਦਸਾਂ ਹੀ ਆ ਜੀ ਸਾਰਾ ਆਜ ਕੋ ਬੱਚਿਆ ਹੈ ਲੈ ਦੇਣ ਤੋਂ ਜਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਮਿਲ ਗਿਆ ਤਾਂ ਕਿਸੀਂ ਜਿੱਥੇ ਵੀ ਗਏ ਹੈ ਵਰਲਡ ਵਾਈਡ ਤੇ ਮੈਂ ਚਾਹੁੰਦਾ ਆਪਾਂ ਫਿਲਮਾਂ ਨੂੰ ਆਪਾਂ ਇਦਾਂ ਆਪਣੇ ਨੂੰ ਵੱਡੇ ਪਰਦੇ ਤੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ ਤੇ ਆਪਾਂ ਵਧੀਆ ਅਵਾਰਡ ਲੈ ਕੇ ਆਏ ਆ ਮੈਂ ਆਦਾ ਗਵਾंगा ਭਾ ਇਦਾਂ ਇਕੱਠੇ ਉਹ ਲੁਧਿਆਣੇ ਜਦੋਂ ਮੈਂ ਆਸਕਰ ਲੈ ਕੇ ਆਵਾਂ ਫਿਲਮ ਆਪਣੀ ਪੰਜਾਬੀ ਫਿਲਮ ਲਈ ਮੂਵੀ ਪੰਜਾਬ ਦੇ ਕਿਹੜੇ ਸਿਟੀ ਦੇ ਵਿੱਚ ਸ਼ੂਟ ਹੋਈ ਮੂਵੀ ਪੰਜਾਬ ਦੀ ਆਪਾਂ ਇੰਡੀਆ ਦੀ ਗੱਲ ਕਰੀਏ ਲਖਨਊ ਚ ਸ਼ੂਟ ਹੋਇਆ ਆ ਪਾਰਦੀ ਕਸ਼ਮੀਰ ਚ ਸ਼ੂਟ ਹੋਇਆ ਤੇ ਪੰਜਾਬ ਜੇ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਹੈ ਜਿੱਥੇ ਸ਼ੂਟ ਕੀਤੀ ਗਈ ਪੰਜਾਬ ਪੈਸ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਬਾ ਦੇਤਾ ਮੈਸੇਜ ਇਹ ਤਾਂ ਮੈਸੇਜ ਵੀਰ ਬਾਕੀ ਚਲੋ ਆਪਣੇ ਇੱਕ ਉਹ ਰੋਟੀ ਦਾ ਵੀ ਫਿਲਮ ਦੇ ਡੈਕਲੇਰ ਲਿਖਣਾ ਸਿੰਗਾਸਤਾਨ ਦੇ ਵਿੱਚ ਰਹਿ ਕੇ ਉਸਤਾਨ ਦੇ ਖਿਲਾਫ ਨਾਰੇ ਲਾਇਏ ਨੇ ਐਸਾ ਕੋਈ ਨਾਰਾ ਹੈਗਾ ਨਹੀਂ ਜੀ ਉਹ ਤਾਂ ਤੁਸੀਂ ਸੁਣਿਆ ਤੁਹਾਨੂੰ ਕਿਸੇ ਦੇਸ਼ ਦੇਸ਼ਕੌਮ ਦੇ ਖਿਲਾਫ ਕੋਈ ਨਾਰਾ ਲਾਇਆ ਜੀ ਫਿਲਮ ਸਿਰਫ ਇਹੀ ਕਹਿੰਦੀ ਹੈ ਕਿ ਦੋਸਤੀ ਤੋਂ ਵੱਡਾ ਕੋਈ دین ਨਹੀਂ ਮੁਹੱਬਤ ਤੋਂ ਵੱਡਾ ਕੋਈ ਮਜ਼ਬ ਨਹੀਂ ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਨ ਪ੍ਰੇਮ ਕਿਉਂ ਤੇ ਨਹੀਂ ਪ੍ਰੋਪਰ ਸ਼ੋਰਟ ਕੱਟੇ ਵੀ ਕਿ ਉਹ ਲਕਵਾਈ ਸ਼ੋਰਟ ਨਹੀਂ ਕੱਟੇਗਾ ਨਾ ਜੀ ਕੋਈ ਸ਼ੋਰਟ ਨਹੀਂ ਕੱਟਿਆਗਾ ਜੀ ਥੈਂਕ ਯੂ ਥੈਂਕ ਯੂ